ਨਿਹੰਗ ਸਿੰਘਾਂ ਦਾ ਸੂਰ ਦੇ ਦੰਦ ਨਾਲ ਕੀ ਸੰਬੰਧ ਹੈ? ਤੁਸੀਂ ਅਕਸਰ ਹੀ ਨਿਹੰਗ ਸਿੰਘਾਂ ਦੇ ਦਮਾਲਿਆਂ ਉੱਪਰ ਸੂਰ ਦਾ ਦੰਦ ਲੱਗਿਆ ਦੇਖਿਆ ਹੋਵੇਗਾ। ਇਹ ਦੰਦ ਕਿਉਂ ਲਗਾਇਆ ਜਾਂਦਾ ਹੈ? ਪੁਰਾਣੇ ਸਮੇਂ ਵਿੱਚ ਜਦੋਂ ਨਿਹੰਗ ਸਿੰਘ ਜੰਗ ਵਿੱਚ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਸਨ ਤਾਂ ਮੁਗਲਾਂ ਵੱਲੋਂ ਉਹਨਾਂ ਦੇ ਦਮਾਲਿਆਂ ਨੂੰ ਪੈਰਾਂ ਨਾਲ ਰੋਲਿਆ ਜਾਂਦਾ ਸੀ ਤੇ ਉਹਨਾਂ ਦੇ ਬਾਣਿਆਂ ਦੀ ਬੇਅਦਬੀ ਕੀਤੀ ਜਾਂਦੀ ਸੀ। ਨਿਹੰਗ ਸਿੰਘਾਂ ਨੇ ਇਸ ਦਾ ਤੋੜ ਕੱਢਣ ਲਈ ਆਪਣੇ ਦਮਾਲਿਆਂ ਉੱਪਰ ਸੂਰ ਦਾ ਦੰਦ ਲਗਾਉਣਾ ਸ਼ੁਰੂ ਕਰ ਦਿੱਤਾ ਅਤੇ ਆਪਣੀਆਂ ਢਾਲਾਂ ਉੱਪਰ ਸੂਰ ਦੀਆਂ ਖੱਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਮੁਸਲਮਾਨ ਸੂਰ ਨੂੰ ਬਹੁਤ ਹੀ ਨਾਪਾਕ ਜਾਨਵਰ ਮੰਨਦੇ ਹਨ। ਮੁਸਲਮਾਨ ਆਪਣੇ ਮੂੰਹ ਵਿੱਚੋਂ ਕਦੇ ਵੀ ਸੂਰ ਦਾ ਨਾਮ ਨਹੀਂ ਲੈਂਦੇ, ਉਸ ਨੂੰ ਟੱਚ ਕਰਨਾ ਤਾਂ ਬਹੁਤ ਦੂਰ ਦੀ ਗੱਲ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਉਹਨਾਂ ਨੂੰ ਸੂਰ ਦੀ ਛੋਹ ਪ੍ਰਾਪਤ ਹੋ ਜਾਵੇ ਤਾਂ ਉਹ ਨਾਪਾਕ ਹੋ ਜਾਂਦੇ ਹਨ ਤੇ ਉਹਨਾਂ ਦੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਚਲੀਆਂ ਜਾਂਦੀਆਂ ਹਨ। ਤਾਂ ਕਰਕੇ ਨਿਹੰਗ ਸਿੰਘਾਂ ਨੇ ਆਪਣੇ ਦਮਾਲਿਆਂ ਉੱਪਰ ਸੂਰ ਦਾ ਦੰਦ ਲਗਾਉਣਾ ਸ਼ੁਰੂ ਕਰ ਦਿੱਤਾ ਤਾਂ ਜੋ ਉਹਨਾਂ ਦੇ ਬਾਣੇ ਦੀ ਬੇਅਦਬੀ ਨਾ ਹੋ ਸਕੇ। ਸਿੱਖਾਂ ਨੇ ਨਾਦਰ ਸ਼ਾਹ ਉੱਤੇ ਹਮਲਾ ਕਿਉਂ ਕੀਤਾ, ਜਦੋਂ ਕਿ ਨਾਦਰ ਸ਼ਾਹ ਤਾਂ ਆਪ ਸਿੱਖਾਂ ਦੇ ਦੁਸ਼ਮਣਾਂ ਨੂੰ ਮਾਰ ਰਿਹਾ ਸੀ? ਨਾਦਰ ਸ਼ਾਹ ਨੇ ਪਹਿਲਾ ਹਮਲਾ ਜ਼ਕਰੀਆ ਖਾਨ ਅਤੇ ਦੂਜਾ ਹਮਲਾ ਮੁਹੰਮਦ ਸ਼ਾਹ ਰੰਗੀਲਾ ਉੱਤੇ ਕੀਤਾ। ਮੁਹੰਮਦ ਸ਼ਾਹ ਰੰਗੀਲਾ ਉਹੀ ਸੀ ਜਿਸ ਨੇ ਕਿਹਾ ਸੀ, ਨਾਨਕ ਨਾਮ ਲੇਵਾ ਵਾਲਾ ਜਿਹੜਾ ਵੀ ਸਿੱਖ ਤੁਹਾਨੂੰ ਜਿੱਥੇ ਮਿਲਦਾ ਉਹਨੂੰ ਮੌਕੇ ਤੇ ਹੀ ਮਾਰ ਦਿਓ। ਜ਼ਕਰੀਆ ਖਾਨ ਉਹ ਸੀ ਜਿਸ ਨੇ ਹੁਕਮ ਦਿੱਤਾ ਸੀ ਵੀ ਜੋ ਵੀ ਕਿਸੇ ਸਿੱਖ ਦਾ ਸਿਰ ਵੱਢ ਕੇ ਲਿਆਊਗਾ ਮੈਂ ਉਸ ਨੂੰ ਇਨਾਮ ਦੇਵਾਂਗਾ। ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਜਦੋਂ ਪੰਜਾਬ ਵਿੱਚ ਦੀ ਲੰਘ ਰਿਹਾ ਸੀ ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੁੱਛਦੇ ਹਨ, ਨਾਦਰ ਸ਼ਾਹ ਆਪਣੇ ਨਾਲ ਕੀ ਲੈ ਕੇ ਜਾ ਰਿਹਾ ਹੈ? ਤਾਂ ਸਰਦਾਰ ਚੜ੍ਹਤ ਸਿੰਘ ਦੱਸਦੇ ਹਨ, ਨਾਦਰ ਸ਼ਾਹ ਆਪਣੇ ਨਾਲ ਨੱਬੇ ਕਰੋੜ ਦੀ ਲੁੱਟ, ਕੁਝ ਬੇਸ਼ਕੀਮਤੀ ਚੀਜ਼ਾਂ ਤੇ ਹਿੰਦੁਸਤਾਨ ਦੀਆਂ ਬਾਰਾਂ ਹਜ਼ਾਰ ਬਹੂ ਬੇਟੀਆਂ ਆਪਣੇ ਨਾਲ ਲੈ ਕੇ ਜਾ ਰਿਹਾ, ਜਿਨ੍ਹਾਂ ਨੂੰ ਅੱਗੇ ਜਾ ਕੇ ਉਹ ਗਜਨੀ ਦੇ ਬਾਜ਼ਾਰ ਵਿੱਚ ਵੇਚੇਗਾ। ਇਹ ਸੁਣ ਕੇ ਸਰਦਾਰ ਜੱਸਾ ਸਿੰਘ ਕਹਿਣ ਲੱਗੇ, ਜੇ ਸਾਡੇ ਦੇਸ਼ ਦੀ ਇੱਕ ਵੀ ਧੀ ਗਜਨੀ ਦੇ ਬਾਜ਼ਾਰ ਵਿੱਚ ਵਿਕੀ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੇ ਵੀ ਮਾਫ ਨਹੀਂ ਕਰਨਗੀਆਂ। ਬਸ ਇਹ ਗੱਲ ਕਰਕੇ ਨਾਦਰ ਸ਼ਾਹ ਉੱਤੇ ਸਿੱਖਾਂ ਨੇ ਚੜ੍ਹਾਈ ਕਰ ਦਿੱਤੀ। ਆਪਣੇ ਬੱਚਿਆਂ ਨਾਲ ਇਹ ਸਟੋਰੀ ਵੱਧ ਤੋਂ ਵੱਧ ਸ਼ੇਅਰ।